ਖੋਸਲਾ ਜੀ, ਅਸੀਂ ਬਾਰ-ਬਾਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਕੂੜੇ ਦੇ ਢੇਰ ਲੱਗੇ ਹੋਏ ਹੈ, ਬਿਮਾਰੀ ਦਾ ਘਰ ਹੈ, ਮੱਖੀਆਂ ਦੀ ਭਰਮਾਰ ਸੀ ਉਹਨਾਂ ਕੂੜੇ ਦੇ ਢੇਰਾਂ ਦੇ ਉੱਤੇ। ਇਹ ਮੱਖੀਆਂ ਹੀ ਸਭ ਤੋਂ ਵੱਡਾ ਕਾਰਨ ਹੈ ਬਿਮਾਰੀ ਫੈਲਣ ਦਾ। ਹੁਣ ਹਾਲਾਤ ਇਹ ਬਣ ਚੁੱਕੇ ਹੈ ਕਿ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਟੱਟੀਆਂ ਉਲਟੀਆਂ ਦੇ ਕੇਸ ਆਉਣੇ ਸ਼ੁਰੂ ਹੋ ਗਏ ਹੈ। ਕੁਝ ਇਲਾਕੇ ਬੱਕਰਖਾਨਾ, ਮਹਿਤਾਬਗੜ੍ਹ, ਸੁੰਦਰ ਨਗਰ, ਨਰੋਤਮ ਵਿਹਾਰ ਤੋਂ ਬਹੁਤ ਸਾਰੇ ਕੇਸ ਟੱਟੀਆਂ ਉਲਟੀਆਂ ਦੇ ਹਸਪਤਾਲ 'ਚ ਦਾਖਲ ਹੈ। ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਮੌਜੂਦਾ 19 ਕੇਸ ਦਾਖਲ ਹੈ ਟੱਟੀਆਂ ਉਲਟੀਆਂ ਦੇ ਔਰ 30 ਤੋਂ 40 ਕੇਸ ਜਿਹੜੇ ਹੈਗੇ ਆ ਰੋਜ਼ ਉੱਥੇ ਟੱਟੀਆਂ ਉਲਟੀਆਂ ਦੇ ਆ ਰਹੇ ਆ। ਇਹਦੀ ਚੇਤਾਵਨੀ ਅਸੀਂ ਬਾਰ-ਬਾਰ ਦਿੱਤੀ, ਮੈਂ ਵੀ ਦਿੱਤੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ, ਸਾਡੇ ਛੋਟੇ ਵੀਰ ਅਵੀ ਰਾਜਪੂਤ ਨੇ ਵੀ ਇਹ ਵਾਰਨਿੰਗ ਦਿੱਤੀ ਬਹੁਤ ਬਾਰ-ਬਾਰ ਕਿ ਇਹ ਸਮੇਂ ਰਹਿੰਦੇ ਇਸ ਚੀਜ਼ ਨੂੰ ਕੰਟਰੋਲ ਕਰ ਲਓ, ਨਹੀਂ ਤਾਂ ਜੇ ਇਹ ਟੱਟੀਆਂ ਉਲਟੀਆਂ ਦੇ ਜਾਂ ਕਿਸੇ ਹੋਰ ਬਿਮਾਰੀ ਦੇ ਜਿਹੜੀ ਗੰਦਗੀ ਨਾਲ ਫੈਲਦੀ ਹੈ, ਜੇ ਉਹ ਕਿਤੇ ਹਾਲਾਤ ਬਣ ਗਏ ਤੇ ਕਿਸੇ ਵੀ ਮਹਿਕਮੇ ਕੋਲੋਂ, ਸਿਹਤ ਮਹਿਕਮੇ ਕੋਲ ਜਾਂ ਕਾਰਪੋਰੇਸ਼ਨ ਕੋਲੋਂ ਉਹ ਕੰਟਰੋਲ 'ਚ ਨਹੀਂ ਆਣੇ, ਜਿਹੜੇ ਕਿ ਹੁਣ ਉਹ ਹਾਲਾਤ ਬਣ ਚੁੱਕੇ ਹੈ।
ਕਾਰਨ ਕੀ ਮੰਨਦੇ ਕਿ ਜਿਹੜਾ ਕਿ ਫਾਸਟ ਫੂਡ ਜਾਂ ਰੇਹੜੀ ਆ?
ਬਹੁਤ ਸਾਰੀ ਅਣਗਹਿਲੀ ਹੈ ਇਹਦੇ ਵਿੱਚ। ਅਣਗਹਿਲੀ ਪਹਿਲੇ ਤੇ ਕਾਰਪੋਰੇਸ਼ਨ ਦੀ ਹੈਗੀ ਹੈ, ਜਿਨ੍ਹਾਂ ਨੇ ਸਮੇਂ ਰਹਿੰਦੇ ਕੂੜੇ ਦਾ ਜਿਹੜਾ ਇੰਤਜ਼ਾਮ ਨਹੀਂ ਕੀਤਾ। ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਸ਼ਹਿਰ ਦੇ ਵਿੱਚ, ਹੱਲੇ ਵੀ ਲੱਗੇ ਹੋਏ ਆ। ਇਹਦੇ ਕੂੜੇ ਦੇ ਢੇਰਾਂ ਦੇ ਉੱਤੇ ਮੱਖੀਆਂ ਬੈਠਦੀਆਂ ਔਰ ਉੱਥੋਂ ਮੱਖੀਆਂ ਗੰਦ ਲਿਜਾ ਕੇ ਖੁੱਲ੍ਹੀਆਂ ਪਈਆਂ ਖਾਣ ਵਾਲੀਆਂ ਚੀਜ਼ਾਂ, ਜਿਹੜੀਆਂ ਰੇਹੜੀਆਂ ਬਿਲਕੁਲ ਕੂੜੇ ਦੇ ਢੇਰਾਂ ਦੇ ਨਾਲ ਲੱਗੀਆਂ ਹੋਈਆਂ, ਉੱਥੇ ਬੈਠਦੀਆਂ ਔਰ ਲੋਕਾਂ ਨੂੰ ਉਹ ਬਿਮਾਰੀ ਫੈਲਾਉਂਦੀਆਂ। ਹੱਲੇ ਵੀ ਰੇਹੜੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਖੁੱਲ੍ਹਾ ਸਮਾਨ ਵਿਕਦਾ ਆ, ਜਿਹਦੇ ਵਿੱਚ ਪੀਜ਼ਾ, ਬਰਗਰ, ਛੋਲੇ ਭਟੂਰੇ, ਮੋਮੋਜ਼, ਖੁੱਲ੍ਹਾ ਗੰਨੇ ਦਾ ਜੂਸ, ਖੁੱਲ੍ਹਾ ਫਰੂਟ ਜੂਸ ਹੱਲੇ ਵੀ ਸ਼ਰੇਆਮ ਵਿਕ ਰਿਹਾ ਹੈ। ਪ੍ਰਸ਼ਾਸਨ ਨੇ ਹੱਲੇ ਵੀ ਉਹਦੇ ਬਾਰੇ ਕੋਈ ਇੰਤਜ਼ਾਮ ਨਹੀਂ ਕੀਤਾ।
ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਨੂੰ ਤੁਸੀਂ ਕਿੱਦਾਂ ਦੇਖਦੇ?
ਸਿਹਤ ਮਹਿਕਮੇ ਨੂੰ ਚਾਹੀਦਾ ਸੀ ਕਿ ਬਾਰ-ਬਾਰ ਇਹਨਾਂ ਰੇਹੜੀਆਂ ਦੀ, ਜਿਹੜਾ ਖੁੱਲ੍ਹਾ ਸਮਾਨ ਵੇਚਦੀਆਂ, ਉਹਨਾਂ ਦੀ ਚੈਕਿੰਗ ਕਰਦਾ। ਇੱਕ ਲਾਇਸੈਂਸ ਇਸ਼ੂ ਹੁੰਦਾ ਇਹਨਾਂ ਸਾਰੀਆਂ ਰੇਹੜੀਆਂ ਨੂੰ, ਉਹ ਲਾਇਸੈਂਸ ਅੱਜ ਤੱਕ ਕਿਸੇ ਵੀ ਰੇਹੜੀ ਨੂੰ ਇਸ਼ੂ ਨਹੀਂ ਕੀਤਾ ਗਿਆ। ਫੂਡ ਸੇਫਟੀ ਡਿਪਾਰਟਮੈਂਟ ਜਿਹੜਾ ਹੈਗਾ ਆ, ਉਹਨਾਂ ਨੇ ਕਦੀ ਵੀ ਇਹਨਾਂ ਰੇਹੜੀਆਂ ਦੀ ਚੈਕਿੰਗ ਨਹੀਂ ਕੀਤੀ, ਜਿੱਥੇ ਖੁੱਲ੍ਹਾ ਸਮਾਨ ਵਿਕਦਾ ਔਰ ਬਿਮਾਰੀ ਦਾ ਘਰ ਹੈ।
ਤੁਹਾਨੂੰ ਲੱਗਦਾ ਕਿ ਜਿਸ ਕਦਰ ਸ਼ਹਿਰ ਦੇ ਵਿੱਚ ਬਿਮਾਰੀ ਦੇ ਹਾਲਾਤ ਹੋ ਗਏ ਆ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਜਿਹੜੇ ਕਿ ਫਾਸਟ ਫੂਡ ਦੇ ਉੱਤੇ ਬੈਨ, ਜਿਹੜੇ ਕਿ ਰੇਹੜੀਆਂ ਦੇ ਉੱਤੇ ਬੈਨ ਲੈਣਾ ਚਾਹੀਦਾ ਕਿ ਸ਼ਹਿਰ ਦੇ ਵਿੱਚ ਹੋਰ ਲੋਕ ਬਿਮਾਰ ਨਾ ਹੋਣ?
ਬਿਲਕੁਲ ਸੱਚ ਹੈ ਕਿ ਜਿਹੜੀਆਂ ਰੇਹੜੀਆਂ ਦੇ ਉੱਤੇ ਖੁੱਲ੍ਹਾ ਸਮਾਨ ਵਿਕਦਾ, ਉਹ ਬੰਦ ਹੋਣੀਆਂ ਚਾਹੀਦੀਆਂ। ਇਹੀ ਬਿਮਾਰੀ ਦਾ ਘਰ ਹੈ। ਜੇ ਰੇਹੜੀਆਂ ਬੰਦ ਨਹੀਂ ਕਰਨੀਆਂ, ਘੱਟੋ ਘੱਟ ਜਿਹੜਾ ਸਮਾਨ ਹੈਗਾ ਆ ਉਹ ਢੱਕ ਕੇ ਰੱਖਣਾ ਚਾਹੀਦਾ ਇਹਨਾਂ ਨੂੰ, ਜਿਹੜਾ ਕਿ ਇਹ ਖੁੱਲ੍ਹਾ ਹੀ ਵਿਕਦਾ ਹੈ ਔਰ ਬਿਮਾਰੀ ਦਾ ਘਰ ਹੈ।
ਤੁਹਾਨੂੰ ਲੱਗਦਾ ਕਿ ਹੈਲਥ ਡਿਪਾਰਟਮੈਂਟ ਜਾਗ ਜਾਊਗਾ?
ਮੈਨੂੰ ਨਹੀਂ ਲੱਗਦਾ ਹੈਲਥ ਡਿਪਾਰਟਮੈਂਟ ਜਾਗ ਜਾਊਗਾ। ਹੈਲਥ ਡਿਪਾਰਟਮੈਂਟ ਨੂੰ ਪਹਿਲਾਂ ਹੀ ਜਾਗ ਜਾਣਾ ਚਾਹੀਦਾ ਸੀ ਔਰ ਕਾਰਪੋਰੇਸ਼ਨ ਨੂੰ ਇਹ ਇੰਸਟਰਕਸ਼ਨਸ ਇਸ਼ੂ ਕਰਨੀਆਂ ਚਾਹੀਦੀਆਂ ਸੀਗੀਆਂ ਕਿ ਜਿਹੜਾ ਕੂੜੇ ਦਾ ਢੇਰ ਲੱਗਾ ਹੋਇਆ ਹੈ, ਸਾਰੇ ਸ਼ਹਿਰ ਦੇ ਢੇਰ ਲੱਗੇ ਹੈ, ਵੱਡੇ ਵੱਡੇ ਢੇਰ ਲੱਗੇ ਹੋਏ ਆ, ਇਹਨਾਂ ਨੂੰ ਜਲਦ ਤੋਂ ਜਲਦ ਇੱਥੋਂ ਚੱਕਿਆ ਜਾਵੇ। ਜੇ ਨਹੀਂ ਤੁਸੀਂ ਇਹਨੂੰ ਚੱਕਦੇ ਤੇ ਬਿਮਾਰੀ ਫੈਲ ਜਾਣੀ ਹੈ, ਜਿਹੜੀ ਹੁਣ ਫੈਲ ਚੁੱਕੀ ਹੈ।
ਕਾਰਜਸ਼ੈਲੀ ਆ ਉਹ ਜਿਹੜੀ ਆ 100/0 ਆ। ਜ਼ੀਰੋ ਇਸ ਕਰਕੇ ਦੇ ਰਿਹਾ ਕਿਉਂਕਿ ਜਦੋਂ ਕਿਸੇ ਅਫਸਰ ਨੇ ਜਾ ਕੇ ਕੋਈ ਚੈਕਿੰਗ ਹੀ ਨਹੀਂ ਕਰਨੀ ਤੇ ਉਹ ਜ਼ੀਰੋ ਹੀ ਹੋ ਗਿਆ। ਆਉਂਦੇ ਆ ਕੁਰਸੀਆਂ ਤੇ ਆਪਣੇ ਹਫਤੇ ਲਾਏ ਪਏ, ਮਹੀਨੇ ਲਾਏ ਪਏ ਆ ਜਿਹੜੇ ਵਿਚਾਰੇ। ਮੰਨ ਲਓ ਮੈਂ ਕੋਈ ਗਰੀਬ ਰੇਹੜੀ ਵਾਲੇ ਦੇ ਖਿਲਾਫ ਨਹੀਂ ਹੈਗਾ, ਮੈਂ ਹਮੇਸ਼ਾ ਕਹਿੰਦਾ ਜਦੋਂ ਕੋਈ ਪਰਚੀ ਦੇ ਉੱਤੇ ਰੇਹੜੀ ਨਹੀਂ ਲੱਗੂਗੀ, ਕੋਈ ਰਜਿਸਟਰਡ ਜਗ੍ਹਾ ਨਹੀਂ ਹੋਊਗੀ, ਤੇ ਉੱਥੇ ਕੋਈ ਵੀ ਰੇਹੜੀ ਲਾਈ ਜਾਊ, ਜਿੱਥੇ ਮਰਜ਼ੀ ਲਾਈ ਜਾਊ। ਅੱਜ ਦੇ ਸਮੇਂ 'ਚ ਦੇਖਿਆ ਜਾਵੇ ਮਨੀ ਮਹੇਸ਼ ਮੰਦਰ ਦੇ ਬਾਹਰ ਇੰਨਾ ਕੂੜਾ ਪਿਆ MD school ਦੇ ਬਾਹਰ, ਠੰਡੀ ਸੜਕ ਜਿਹੜੀ ਗੈਰ ਕਾਨੂੰਨੀ ਚੌਪਾਟੀ ਆ, ਜਿਹਨੂੰ ਮੈਂ ਬਾਰ-ਬਾਰ ਕਹਿ ਰਿਹਾ, ਜਿਹਦੀ ਕੋਈ ਪਰਚੀ ਨਹੀਂ ਕੱਟੀ ਜਾਂਦੀ, ਉੱਥੇ ਜਿਹੜਾ ਵਾ ਮੰਨ ਲਓ ਕੋਈ ਸੈਂਪਲ ਨਹੀਂ ਚੈੱਕ ਹੋਣਗੇ। ਫਿਰ ਉਸ ਤੋਂ ਬਾਅਦ ਤੁਸੀਂ ਚੱਲ ਜਾਓ ਸਿਵਲ ਹਸਪੀਟਲ ਦੇ ਸਾਹਮਣੇ, ਜਿਹੜਾ ਕਿ ਹਸਪੀਟਲ ਆ ਉਹਦੇ ਸਾਹਮਣੇ ਬੁਰੇ ਹਾਲ ਆ। ਫਿਰ ਉਸ ਤੋਂ ਇਲਾਵਾ ਤੁਸੀਂ ਚੱਲ ਜਾਓ ਮੰਨ ਲਓ ਰਾਧਾ ਸਵਾਮੀ ਡੇਰਾ ਜਿਹੜਾ, ਉਹਦੇ ਲਾਗੇ ਮਾਰਕਫੈੱਡ ਚੌਂਕ ਆ, ਉੱਥੇ ਦੇਖ ਲਓ ਬੁਰੇ ਹਾਲ ਆ। ਸ਼ਾਲੀਮਾਰ ਬਾਗ ਆ ਜਿੱਥੇ ਕੂੜੇ ਦੇ ਡੰਪ ਲੱਗੇ, ਉੱਥੇ ਬੁਰੇ ਹਾਲ ਆ। ਸਭ ਤੋਂ ਵੱਡੀ ਜਿਹੜੀ ਆ ਕਾਰਜਸ਼ੈਲੀ ਜਿਹੜੀ ਆ ਫੂਡ ਐਂਡ ਸੇਫਟੀ ਵਿਭਾਗ ਦੀ ਆ, ਜਿਹੜਾ ਕਿ ਕੋਈ ਚੈਕਿੰਗ ਹੀ ਨਹੀਂ ਕਰਦਾ, ਜਿਹੜਾ ਕੋਈ ਆ ਕੇ ਪੁੱਛਦਾ ਹੀ ਨਹੀਂ ਆ। ਇਹ ਤਾਂ ਨਹੀਂ ਹੁੰਦਾ, ਮੰਨ ਲਓ ਕੋਈ ਗਰੀਬ ਰੇਹੜੀ ਵਾਲਾ ਵਾ, ਉਹ ਕੰਮ ਕਰਦਾ ਵਾ, ਜਦੋਂ ਉਹ ਇੱਕ ਜਿਹੜਾ ਜਗ੍ਹਾ ਦੇ ਉੱਤੇ 6-6 7-7 ਹਜ਼ਾਰ ਰੁਪਈਆ ਕਿਰਾਇਆ ਦਊਗਾ ਰੇਹੜੀਆਂ ਦਾ, ਉਹ ਵਿਚਾਰਾ ਕਿੱਥੋਂ ਮੰਨ ਲਓ ਪਰਚੀਆਂ ਕਟਾਵੇਗਾ? ਜੇ ਪਰਚੀ ਕੱਟੀ ਹੋਊਗੀ, ਫੂਡ ਐਂਡ ਸੇਫਟੀ ਵਿਭਾਗ ਦੀ ਜਿਹੜੀ ਇੱਕ ਪਰਚੀ ਲੱਗੀ ਹੋਊਗੀ, ਫਿਰ ਤੇ ਕੋਈ ਉਹਨਾਂ ਦੇ ਸੈਂਪਲ ਚੈੱਕ ਹੋਣਗੇ। ਪਰ ਜਦੋਂ ਕੋਈ ਉਹਨਾਂ ਦਾ ਸ਼ੋਸ਼ਣ ਕਰ ਲੇਗਾ, 6-6 7-7 ਹਜ਼ਾਰ ਰੁਪਈਆ ਉਹਨਾਂ ਕੋਲ ਨਜਾਇਜ਼ ਹੀ ਰੇਹੜੀ ਲਾਉਣ ਦਾ ਲੈ ਲੇਗਾ, ਉਹ ਬੰਦੇ ਤੇ ਫਿਰ ਆਪ ਹੀ ਕੰਮ ਦੇ ਵਿੱਚ ਕੋਈ ਨਾ ਕੋਈ ਘਪਲਾ ਕਰਨਗੇ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਕਿ ਫੂਡ ਜਿਹੜੇ ਕਿ ਇਹ ਮਹਿਕਮਾ ਵਾ 5 ਵਜੇ ਤੱਕ ਹੀ ਸੀਮਤ ਵਾ, 5 ਵਜੇ ਤੋਂ ਬਾਅਦ ਜਦ ਕਿ ਇਹ ਜਿਹੜਾ ਕਿ ਫਾਸਟ ਫੂਡ ਦਾ ਕੰਮ ਸ਼ੁਰੂ ਹੁੰਦਾ ਵਾ, ਪਰ ਕਿਤੇ ਨਾ ਕਿਤੇ ਇਹ ਜਿਹੜਾ ਕਿ ਇਹ 5 ਵਜੇ ਤੱਕ ਸੀਮਤ ਹੋ ਕੇ ਬਾਅਦ 'ਚ ਜ਼ਿੰਮੇਵਾਰੀ ਤੋਂ ਭੱਜਦੇ ਆ, ਤਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਪਏ?
ਮੈਂ ਤੁਹਾਡੇ ਇਸ ਸਵਾਲ ਨੂੰ ਨਾ ਸਹੀ ਕਰਨਾ ਤਾਂ ਚਾਹੁੰਦਾ, ਇਹ 5 ਵਜੇ ਤੱਕ ਸਿਰਫ ਹੈਗਾ ਇੱਕ ਨੰਬਰ ਜਿਹੜਾ ਕੰਮ ਚੱਲਦਾ, ਉਸ ਤੋਂ ਬਾਅਦ ਇਹਨਾਂ ਦੇ ਗੁਰਗੇ ਆ 5 ਵਜੇ ਤੋਂ ਬਾਅਦ ਜਿਹੜੇ ਰੇਹੜੀਆਂ ਤੋਂ, ਦੁਕਾਨਾਂ ਤੋਂ ਟੈਕਸ ਦੇ ਬਹਾਨੇ ਹਫਤਾ ਵਸੂਲ ਕਰਦੇ ਆ। ਫੂਡ ਐਂਡ ਸੇਫਟੀ ਵਿਭਾਗ ਦੇ ਕੁਝ ਕੁ ਇੰਸਪੈਕਟਰ ਦੇ ਨਾਲ ਵੱਡੇ ਅਫਸਰਾਂ ਦੇ ਕਹਿਣ ਦੇ ਉੱਤੇ, ਜਿਹਦੇ ਨਾਲ ਕਿਸੇ ਦੇ ਸੈਂਪਲ ਨਹੀਂ ਭਰੇ ਜਾਂਦੇ, ਕਿਉਂਕਿ ਇਹ ਖਿਲਵਾੜ ਹੋ ਰਿਹਾ ਮੇਰੇ ਕਪੂਰਥਲੇ ਦੀ ਆਮ ਭੋਲੀ ਭਾਲੀ ਜਨਤਾ, ਮਿਡਲ ਕਲਾਸ ਪਰਿਵਾਰਾਂ ਦੇ ਨਾਲ।
ਤੇ ਸਿਵਲ ਸਰਜਨ ਦੀ ਜ਼ਿੰਮੇਵਾਰੀ ਨੂੰ ਕਿੱਦਾਂ ਦੇਖਦੇ ਹੋ?
ਮੈਨੂੰ ਜ਼ਿੰਮੇਵਾਰੀ ਕੋਈ ਦਿਖਦੀ ਨਹੀਂ ਪਈ ਜੀ। ਸਿਵਲ ਸਰਜਨ ਸਾਹਿਬ, ਜੇ ਤੁਸੀਂ ਬਿਲਕੁਲ ਸੀਰੀਅਸ ਹੋ ਆਪਣੀ ਜੋਬ ਨੂੰ ਲੈ ਕੇ, ਤੁਹਾਡੇ ਫੂਡ ਐਂਡ ਸੇਫਟੀ ਦੇ ਜਿਹੜੇ ਮੁਲਾਜ਼ਮ ਆ ਉਹ 5 ਵਜੇ ਤੋਂ ਬਾਅਦ ਹਫਤਾ ਵਸੂਲੀ ਕਰਦੇ ਪਏ ਆ, ਕੋਈ ਫੂਡ ਸੇਫਟੀ ਚੈਕਿੰਗ ਨਹੀਂ ਹੋ ਰਹੀ। ਸੋ ਇਹ ਬੜਾ ਵੱਡਾ ਮੁੱਦਾ ਵਾ ਜਿਹਨੂੰ ਸਮਝਿਆ ਜਾਵੇ। ਮੈਂ ਫੇਰ ਦੁਬਾਰਾ ਕਹਿ ਰਿਹਾ, ਕੱਲ੍ਹ ਨੂੰ ਬੜੇ ਬੁੱਧੀਜੀਵੀ ਨੇ ਕਹਿਣਾ ਕਿ ਗਰੀਬ ਬੰਦਿਆਂ ਨੂੰ ਕੰਮ ਨਹੀਂ ਕਰਦੇ। ਗਰੀਬ ਬੰਦੇ ਕੰਮ ਕਰਨ, ਕਾਨੂੰਨ ਦੀ ਦਾਇਰੇ 'ਚ ਰਹਿ ਕਰਨ, ਪਰਚੀ ਕਟਾਉਣ, ਫੂਡ ਐਂਡ ਸੇਫਟੀ ਦਾ ਲਾਇਸੈਂਸ ਨੰਬਰ ਲਗਾਵੇ। ਮੈਂ ਉਹ ਚਾਹੁੰਦਾ, ਨਾ ਕਿ 6-6 7-7 ਹਜ਼ਾਰ ਰੁਪਈਆ ਉਹਨਾਂ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਰੇਹੜੀਆਂ ਲਵਾਉਣ ਲਈ ਲਿੱਤਾ ਜਾਵੇ।
ਇਹ ਪਰਸੋਂ ਰਾਤ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਵੀ ਕਾਫੀ ਡਾਇਰੀਆ ਔਰ ਵੋਮਿਟਿੰਗ ਦੇ ਪੇਸ਼ੈਂਟ ਆ ਰਹੇ ਹੈ ਔਰ ਹੁਣ ਤੱਕ ਅਪਰੋਕਸੀਮੇਟਲੀ ਸਾਡੇ ਕੋਲ ਪਰਸੋਂ ਰਾਤ ਤੋਂ 52 ਪੇਸ਼ੈਂਟ ਆ ਚੁੱਕੇ ਹੈ, ਜਿਨ੍ਹਾਂ ਚੋਂ ਸਾਡੇ ਕੋਲ ਅਜੇ 26 ਕੁ ਪੇਸ਼ੈਂਟ ਦਾਖਲ ਨੇ ਔਰ ਜਿਹੜੇ ਦਾਖਲ ਪੇਸ਼ੈਂਟ ਹੈਗੇ ਆ ਉਹ ਸਟੇਬਲ ਹੈ, ਪਰ ਸਾਰੇ ਪੇਸ਼ੈਂਟਸ ਦੇ ਇਹੀ ਸਿੰਪਟਮ ਹੈ ਕਿ ਡਾਇਰੀਆ ਔਰ ਵੋਮਿਟਿੰਗ, ਟੱਟੀਆਂ ਲੱਗੀਆਂ ਹੋਈਆਂ, ਉਲਟੀਆਂ ਲੱਗੀਆਂ ਹੋਈਆਂ। ਔਰ ਕਾਫੀ ਪੇਸ਼ੈਂਟਸ ਤੋਂ ਬਾਅਦ ਸੁਣਨ ਤੋਂ ਇਹ ਵੀ ਆਇਆ ਕਿ ਉਹ ਲੋਕਲ ਲੈਵਲ ਤੇ ਮੈਡੀਸਨ ਲੈ ਰਹੇ ਸੀ ਔਰ ਟੀਕੇ ਵੀ ਲਵਾ ਰਹੇ ਸੀ। ਕੁਛ ਦੇ ਘਰਾਂ 'ਚ, ਜਿੱਦਾਂ ਅਸੀਂ ਅੱਜ ਟੀਮਾਂ ਭੇਜੀਆਂ ਹੈਗੀਆਂ ਔਰ ਕੱਲ੍ਹ ਵੀ ਭੇਜੀਆਂ ਸੀਗੀਆਂ, ਇਹ ਦੇਖਿਆ ਗਿਆ ਕਿ ਉਹ ਲੋਕਲ ਕੁਐਕਸ ਔਰ ਜਿਹੜੇ ਹੈਗੇ ਆ ਉਹ ਗਲੂਕੋਸ ਦੀਆਂ ਬੋਤਲਾਂ ਘਰ ਘਰ ਜਾ ਕੇ ਲਗਾ ਰਹੇ ਆ।
ਸਰ, ਜਿਹੜੇ ਕਿ ਕਹਿ ਲਓ ਕਿ ਮੈਡੀਕਲ ਸਟੋਰ ਵਾਲੇ ਇਸ ਤਰੀਕੇ ਦੀ ਕਾਰਵਾਈ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਜਾ ਕੇ ਖੁਦ ਗਲੂਕੋਸ ਵੀ ਲਗਾ ਰਹੇ ਆ, ਆਪਣੇ ਕਹਿ ਲਓ ਕਿ ਦਵਾਈਆਂ ਵੇਚਣ ਵਾਲਾ ਜਦੋਂ ਡਾਕਟਰ ਬਣ ਜਾਂਦਾ ਵਾ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਤੁਹਾਨੂੰ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦਾ ਵਾ?
ਇਹ ਜੀ ਦੋਨੇ ਗੱਲਾਂ ਹੈਗੀਆਂ ਕਿ ਇੱਕ ਤਾਂ ਉਹ ਗਲਤ ਹੈਗਾ ਔਰ ਉਹਦੇ ਵਾਸਤੇ ਅਸੀਂ ਡਰੱਗ ਇੰਸਪੈਕਟਰ ਨੂੰ ਕਹਿ ਦਿੱਤਾ ਹੈਗਾ, ਉਹਨਾਂ ਨੇ ਸਾਰਿਆਂ ਨੂੰ ਜਿਹੜੀ ਨੈਸੈਸਰੀ ਹਦਾਇਤ ਹੈਗੀ ਹੈ ਉਹ ਜਾਰੀ ਕਰਤੀ ਹੈ। ਪਰ ਸੇਮ ਟਾਈਮ ਸੇਮ ਗੱਲ ਇਹ ਹੈਗੀ ਕਿ ਪੇਸ਼ੈਂਟਸ ਨੂੰ ਵੀ ਇਹ ਚਾਹੀਦਾ ਹੈਗਾ ਕਿ ਉਹ ਇਹੋ ਜਿਹੀ ਜਿਹੜੀ ਹੈਗੀ ਹੈ ਸਿਸਟਮ ਦੇ ਵਿੱਚ ਨਾ ਆਉਣ। ਉਹ ਪੇਸ਼ੈਂਟ ਖੁਦ ਜਾਂਦਾ ਹੈਗਾ ਕਿ ਮੈਂ ਦਵਾਈ ਜੀ ਨੇੜੇ ਦੇ ਕਿਸੇ ਡਾਕਟਰ ਤੋਂ ਲਿਆਵਾਂ ਜਦ ਹਾਲਾਂਕਿ ਇਹ ਸੁੰਦਰ ਨਗਰ ਏਰੀਆ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਆਪਣੇ ਹਸਪੀਟਲ ਤੋਂ। ਔਰ ਦੇਖਣ 'ਚ ਇਹ ਆਇਆ ਹੈਗਾ ਕਿ ਪੇਸ਼ੈਂਟਸ ਆਪਣਾ ਲੋੜ ਕੋਲ ਪਲੱਸ ਲੋਕਲ ਦਵਾਈ ਜਾਂ ਝੋਲਾ ਛਾਪ ਡਾਕਟਰਾਂ ਤੋਂ ਦਵਾਈ ਲੈ ਕੇ, ਗਲੂਕੋਸ ਲਵਾ ਕੇ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ।
ਅੱਛਾ,
ਤੇ ਲੱਤਾਂ ਦੁਖਦੀਆਂ ਪਈਆਂ ਵਾ।
ਤਾਂ ਕੀ ਨਾਮ ਕੀ ਹੈ ਮਦਰ ਦਾ ਤੁਹਾਡੇ ਦਾ?
ਜਗਵਿੰਦਰ ਕੌਰ।
ਤਾਂ ਹੁਣ ਡਾਕਟਰਾਂ ਵੱਲੋਂ ਕਿੱਦਾਂ ਮਤਲਬ ਕਿ ਇਹ ਕਹਿ ਲਓ ਕਿ ਦੇਖਭਾਲ ਕੀਤੀ ਜਾ ਰਹੀ ਆ?
ਦੇਖਦੇ ਕਰਦੇ ਪਏ ਆ, ਹੁਣ ਰਿਜ਼ਲਟ ਨਹੀਂ ਦੇਖਦੇ, ਪਤਾ ਨਹੀਂ। ਉਲਟੀ ਕਰਦੇ ਪਏ ਆ ਬਲੱਡ ਦੀ ਵੈਸੇ ਮੈਨੂੰ।
ਨਹੀਂ ਤਾਂ ਹੁਣ ਉਹਨੂੰ ਕਹਿੰਦਾ ਮਤਲਬ ਕਿ ਬਲੱਡ ਦੀ ਵੋਮਟਿੰਗ ਆ ਰਹੀ ਪਈ ਆ, ਤਾਂ ਪ੍ਰਸ਼ਾਸਨ ਤੋਂ ਕੋਈ ਰਿਕੁਐਸਟ ਕਰਨਾ ਚਾਹੂੰਗਾ ਕਿਸ ਤਰੀਕੇ ਦੇ ਹਾਲਾਤਾਂ ਨੂੰ ਕਾਬੂ ਪਾਇਆ ਵਾ?
ਹਾਂਜੀ। ਇਹੋ ਹੀ ਕਹਿੰਦੇ ਕਿ ਇਲਾਜ ਬੈਟਰ ਹੋਵੇ।